Punjab ਭਰ ਦੀਆਂ ਤਹਿਸੀਲਾਂ 'ਚ ਨਹੀਂ ਹੋ ਰਹੀਆਂ ਰਜਿਸਟਰੀਆਂ ਅਤੇ ਇੰਤਕਾਲ। ਸਮੂਹਿਕ ਛੁੱਟੀ ਤੇ ਗਏ ਤਹਿਸੀਲਦਾਰ, ਵਿਜੀਲੈਂਸ ਐਕਸ਼ਨ ਦਾ ਕਰ ਰਹੇ ਵਿਰੋਧ। ਥੋੜੀ ਦੇਰ 'ਚ ਪੰਜਾਬ ਕੈਬਨਿਟ ਦੀ ਅਹਿਮ ਬੈਠਕ, ਵਪਾਰੀਆਂ ਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਨੂੰ ਹਰੀ ਝੰਡੀ ਦੇ ਸਕਦੀ ਹੈ ਮਾਨ ਸਰਕਾਰ। ਬਜਟ ਸੈਸ਼ਨ ਦੀਆਂ ਤਰੀਕਾਂ ਦਾ ਵੀ ਹੋ ਸਕਦਾ ਹੈ ਐਲਾਨ। ਚੰਡੀਗੜ੍ਹ 'ਚ ਥੋੜੀ ਦੇਰ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਲੀਡਰਸ ਦੀ ਮੀਟਿੰਗ, ਮੁੱਖ ਮੰਤਰੀ ਨਾਲ ਬੈਠਕ ਤੋਂ ਪਹਿਲਾਂ ਆਪਸ 'ਚ ਕਰ ਰਹੇ ਚਰਚਾ। ਸ਼ਾਮ 4 ਵਜੇ ਸੀਐਮ ਅੱਗੇ ਰੱਖਣਗੇ ਆਪਣੀਆਂ ਮੰਗਾਂ। ਪੀਐਮ ਮੋਦੀ ਨੇ ਗੁਜਰਾਤ ਦੇ ਗਿਰ ਨੈਸ਼ਨਲ ਪਾਰਕ ਦਾ ਕੀਤਾ ਦੌਰਾ, ਜੰਗਲ ਸਫਾਰੀ ਦਾ ਮਾਣਿਆ ਆਨੰਦ। ਪੀਐਮ ਨੇ ਜੰਗਲੀ ਜਾਨਵਰਾਂ ਦੀਆਂ ਲਈਆਂ ਤਸਵੀਰਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਅੰਮ੍ਰਿਤਸਰ ਦੀ, ਜਿੱਥੇ ਕਿ ਇੱਕ ਵੱਡਾ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਪੂਰੀ ਮੁੱਠਭੇੜ ਹੋਈ ਹੈ, ਐਨਕਾਊਂਟਰ ਹੋਇਆ। ਐਨਕਾਊਂਟਰ 'ਚ ਗੈਂਗਸਟਰ ਦੇ ਪੈਰ 'ਚ ਗੋਲੀ ਲੱਗੀ ਹੈ। ਸਭ ਤੋਂ ਪਹਿਲਾਂ ਨਿਸ਼ਾਨਾ ਜੇ ਪੁਲਿਸ ਲਗਾਉਂਦੀ ਹੈ ਤੇ ਪੈਰਾਂ ਵੱਲ ਹੀ ਪੁਲਿਸ ਦਾ ਨਿਸ਼ਾਨਾ ਹੁੰਦਾ ਹੈ, ਕਿਉਂਕਿ ਸਹੀ ਸਲਾਮਤ ਗੈਂਗਸਟਰ ਨੂੰ ਕਾਬੂ ਕਰਨਾ ਹੁੰਦਾ ਹੈ ਤੇ ਗੈਂਗਸਟਰ ਸਾਹਿਲ ਦੇ ਪੈਰ 'ਚ ਗੋਲੀ ਲੱਗੀ ਹੈ। ਗੈਂਗਸਟਰ ਦੀ ਪਛਾਣ ਸਾਹਿਲ ਵਜੋਂ ਹੋਈ ਹੈ। ਗੈਂਗਸਟਰ ਦੇ ਕੋਲੋਂ 32 ਬੋਰ ਦਾ ਪਿਸਟਲ ਵੀ ਬਰਾਮਦ ਕੀਤਾ ਗਿਆ ਹੈ। ਵੱਖ-ਵੱਖ ਕੇਸਾਂ 'ਚ ਲੋੜੀਂਦਾ ਸੀ ਗੈਂਗਸਟਰ ਸਾਹਿਲ, ਜਿਸ ਨੂੰ ਕਿ ਐਨਕਾਊਂਟਰ ਤੋਂ ਬਾਅਦ, ਮੁੱਠਭੇੜ ਤੋਂ ਬਾਅਦ ਕਾਬੂ ਕਰ ਲਿਆ ਗਿਆ ਹੈ। ਅੰਮ੍ਰਿਤਸਰ ਦੇ ਫੈਜ਼ਪੁਰਾ ਦਾ ਰਹਿਣ ਵਾਲਾ ਹੈ ਮੁਲਜ਼ਮ। ਆ ਉਹੀ ਥਾਂ ਹੈ, ਤਮਾਮ ਇੱਥੇ ਹੀ ਪੂਰਾ ਇਨਸੀਡੈਂਟ ਹੋਇਆ ਹੈ, ਆ ਪੂਰਾ ਐਨਕਾਊਂਟਰ ਹੋਇਆ। ਮੌਕੇ ਤੇ ਪੁਲਿਸ ਟੀਮ ਮੌਜੂਦ ਹੈ। ਇਸ ਸਭ ਦੇ ਚਲਦੇ ਆਹੀ ਉਹ ਥਾਂ ਹੈ ਜਿੱਥੇ ਕਿ ਪੁਲਿਸ ਨੂੰ ਪੁਖਤਾ ਇਨਫੋਰਮੇਸ਼ਨ ਸੀ ਕਿ ਆ ਜੋ ਗੈਂਗਸਟਰ ਹੈ ਇੱਥੇ ਹੋਣਾ ਹੈ, ਜਿਸ ਸਭ ਦੇ ਚਲਦੇ ਪੁਲਿਸ ਦੇ ਵੱਲੋਂ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਪਰ ਉਹ ਨਹੀਂ ਰੁਕਿਆ। ਇਨਫੈਕਟ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਪੁਲਿਸ ਨੇ ਫਾਇਰਿੰਗ ਕੀਤੀ ਤੇ ਇਸ ਦੇ ਪੈਰ 'ਚ ਗੋਲੀ ਲੱਗੀ ਹੈ। ਕਿਸ ਤਰੀਕੇ ਨਾਲ ਆਹੀ ਉਹ ਥਾਂ ਹੈ ਜਿੱਥੇ ਕਿ ਪੂਰਾ ਐਨਕਾਊਂਟਰ ਹੋਇਆ ਹੈ। ਹਾਲਾਂਕਿ ਵੱਖ-ਵੱਖ ਪੂਰੇ ਕੇਸਿਸ 'ਚ ਲੋੜੀਂਦਾ ਸੀ। ਕਿਸ ਤਰੀਕੇ ਨਾਲ ਤਮਾਮ ਜੋ ਇੱਕ ਵੱਡਾ ਨੈਕਸਸ ਗੈਂਗਸਟਰਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ, ਪੂਰੇ ਪੰਜਾਬ ਭਰ 'ਚ ਕਤਲ, ਰੰਗਦਾਰੀ ਦੀ ਘਟਨਾਵਾਂ ਨੂੰ ਅੰਜਾਮ ਇਹਨਾਂ ਏ ਕੈਟਾਗਰੀ ਦੇ ਗੈਂਗਸਟਰਸ ਦੇ ਵੱਲੋਂ ਦਿੱਤਾ ਜਾਂਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਲਾਈਵ ਮੌਜੂਦ ਨੇ ਰਾਜੀਵ ਸ਼ਰਮਾ। ਰਾਜੀਵ, ਜਾਨਣਾ ਚਾਹਾਂਗੇ, ਆ ਸਾਹਿਲ ਗੈਂਗਸਟਰ ਜਿਸ ਦੀ ਪਛਾਣ ਹੋਈ ਹੈ, ਆ ਸਾਹਿਲ ਗੈਂਗਸਟਰ ਕਿਹੜੇ ਗੈਂਗ ਨਾਲ ਸੰਬੰਧਿਤ ਹੈ, ਕਿਹੜੇ-ਕਿਹੜੇ ਕੇਸਿਸ ਇਸ ਤੇ ਦਰਜ ਨੇ ਤੇ ਆ ਪੂਰਾ ਮਾਮਲਾ ਐਨਕਾਊਂਟਰ ਕਦੋਂ ਹੋਇਆ?
ਬਿਲਕੁਲ, ਇਸ ਦੇ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਮਾਮਲੇ ਨੇ ਉਹ ਦਰਜ ਸੀ, ਕਿਉਂਕਿ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਲੈ ਕੇ ਕਾਫੀ ਸਖਤੀ ਜਿਹੜੀ ਉਹ ਵਰਤੀ ਜਾ ਰਹੀ ਹੈ। ਤਾਂ ਮੈਂ ਇਹ ਦੱਸ ਦਿਆਂ ਕਿ ਕਿਸ ਜਗ੍ਹਾ ਦੇ ਉੱਤੇ ਪੂਰਾ ਜਿਹੜਾ ਐਨਕਾਊਂਟਰ ਹੁੰਦਾ, ਤਾਂ ਬਿਲਕੁਲ ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਕਿ ਨੈਸ਼ਨਲ ਹਾਈਵੇ ਹੈ ਦਿੱਲੀ ਤੋਂ ਜੋ ਕਿ ਅਟਾਰੀ ਵਾਲੇ ਪਾਸੇ ਜਾਂਦਾ, ਔਰ ਇੱਥੇ ਬਿਲਕੁਲ ਇਸ ਦੇ ਨਾਲ ਇੱਕ ਰਿਹਾਇਸ਼ੀ ਇਲਾਕਾ ਹੈ ਪਾਮ ਗਾਰਡਨ। ਤਾਂ ਪਾਮ ਗਾਰਡਨ ਦੇ ਬਿਲਕੁਲ ਨਾਲ ਇੱਕ ਖਾਲੀ ਪਲਾਟ ਨਜ਼ਰ ਜਿਹੜਾ ਆ ਰਿਹਾ, ਉੱਥੇ ਜਿਹੜੀ ਇੱਕ ਸੜਕ ਹੈ, ਤਾਂ ਉਸ ਦੇ ਜੋ ਨੇੜੇ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਉਹ ਵਾਪਰਦਾ, ਕਿਉਂਕਿ ਰਾਤ ਕਰੀਬ 2 ਤੋਂ 2:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਕਿ ਸਾਹਿਲ ਜੋ ਹੈ, ਜਿਸ ਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ ਔਰ ਪੁਲਿਸ ਨੂੰ ਲੋੜੀਂਦਾ ਸੀ, ਤਾਂ ਪੁਲਿਸ ਨੂੰ ਜਦੋਂ ਜਾਣਕਾਰੀ ਮਿਲਦੀ ਹੈ ਕਿ ਉਹ ਅੰਮ੍ਰਿਤਸਰ ਦੇ ਇਸ ਇਲਾਕੇ ਦੇ ਵਿੱਚ ਮੌਜੂਦ ਹੈ, ਤਾਂ ਇੱਕ ਜਿਹੜਾ ਅੰਮ੍ਰਿਤਸਰ ਦਾ ਸ਼ਾਪਿੰਗ ਮਾਲ ਹੈ ਉਸ ਦੇ ਨੇੜੇ ਪੁਲਿਸ ਜੋ ਹੈ ਟਰੈਪ ਲਗਾ ਕੇ ਇਸ ਦੇ ਪਿੱਛੇ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਬਾਈਕ ਲੈ ਕੇ ਆਪਣੀ ਜੋ ਹੈ ਉਹ ਇਸ ਰਸਤੇ ਵਾਲੇ ਪਾਸੇ ਭੱਜਦਾ, ਕਿਉਂਕਿ ਸ਼ਹਿਰ ਤੋਂ ਬਿਲਕੁਲ ਬਾਹਰ ਦਾ ਇਹ ਇਲਾਕਾ ਹੈ, ਬਾਈਪਾਸ ਤੋਂ ਅੱਗੇ ਸੁਨਸਾਨ ਏਰੀਆ। ਤਾਂ ਇੱਥੇ ਉਸਨੇ ਸੋਚਿਆ ਹੋਵੇਗਾ ਕਿ ਸ਼ਾਇਦ ਉਹ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਸਕਦਾ। ਤਾਂ ਜਿੱਦਾਂ ਹੀ ਪੁਲਿਸ ਦੀ ਟੀਮ ਉਸ ਦਾ ਪਿੱਛਾ ਕਰਦੀ ਕਰਦੀ ਇਸ ਜਗ੍ਹਾ ਤੇ ਪਹੁੰਚਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਖਾਲੀ ਸੁਨਸਾਨ ਇਲਾਕਾ, ਹਾਲਾਂਕਿ ਬਿਲਕੁਲ ਥੋੜਾ ਜਿਹਾ ਅੱਗੇ ਦੇਖੀਏ ਤਾਂ ਰਿਹਾਇਸ਼ੀ ਇੱਕ ਪੂਰਾ ਜਿਹੜੀ ਕਲੋਨੀ ਹੈ ਉਹ ਨਜ਼ਰ ਆ ਰਹੀ ਹੈ, ਪਰ ਇਹ ਜਿਹੜਾ ਖਾਲੀ ਇਲਾਕਾ ਹੈ ਇਸ ਪਾਸਿਓਂ ਅੱਗੇ ਹੋਰ ਪਿੰਡਾਂ ਵਾਲੇ ਪਾਸੇ ਰਸਤਾ ਨਿਕਲਦਾ। ਤਾਂ ਇਹ ਛੋਟੀ ਰੋਡ ਜਿਹੜੀ ਹੈ ਲਿੰਕ ਰੋਡ ਹੈ। ਲਿੰਕ ਰੋਡ ਦੇ ਉੱਤੇ ਜਿੱਦਾਂ ਹੀ ਪੁਲਿਸ ਉਸ ਦਾ ਪਿੱਛਾ ਕਰਦੀ ਕਰਦੀ ਇਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਉਸ ਵੱਲੋਂ ਪੁਲਿਸ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਜਿੱਦਾਂ ਹੀ ਉਸ ਵੱਲੋਂ ਫਾਇਰ ਕੀਤਾ ਜਾਂਦਾ ਤਾਂ ਪੁਲਿਸ ਦੀ ਜਿਹੜੀ ਟੀਮ ਸੀ ਉਸ ਵੱਲੋਂ ਜਵਾਬੀ ਫਾਇਰ ਕੀਤੇ ਗਏ, ਜਿਸ ਦੇ ਵਿੱਚ ਸਾਹਿਲ ਦੇ ਪੈਰ ਦੇ ਉੱਤੇ ਗੋਲੀ ਲੱਗਦੀ ਹੈ। ਉਸ ਤੋਂ ਬਾਅਦ ਉਸ ਨੂੰ ਤੁਰੰਤ ਜੋ ਹੈ ਕਾਬੂ ਕੀਤਾ ਜਾਂਦਾ ਔਰ ਇੱਕ ਪਿਸਟਲ ਵੀ ਉਸ ਦੇ ਕੋਲੋਂ ਬਰਾਮਦ ਹੋਇਆ। ਔਰ ਇਸ ਵੇਲੇ ਤੁਸੀਂ ਦੇਖੋ ਕਿ ਜਿਸ ਇਲਾਕੇ ਨੂੰ ਕਾਰਡਨ ਆਫ ਕੀਤਾ ਗਿਆ ਉੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਨੇ, ਫੋਰੈਂਸਿਕ ਟੀਮ ਮੌਕੇ ਦੇ ਉੱਤੇ ਮੌਜੂਦ ਹੈ। ਔਰ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਜਿਹੜੀ ਨਿਸ਼ਾਨਦੇਹੀ ਕੀਤੀ ਗਈ ਹੈ, ਜਿੱਥੇ ਜਿੱਥੇ ਵੀ ਫਾਇਰ ਜਿਹੜੇ ਭਾਵੇਂ ਉਸ ਵੱਲੋਂ ਗੋਲੀ ਚਲਾਈ ਗਈ ਹੋਵੇ ਜਾਂ ਪੁਲਿਸ ਦੀ ਟੀਮ ਵੱਲੋਂ, ਤਾਂ ਉਸ ਦੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ, ਬਕਾਇਦਾ ਉਸ ਦਾ ਇੱਕ ਰਿਕਾਰਡ ਜਿਹੜਾ ਉਹ ਪੁਲਿਸ ਵੱਲੋਂ ਬਣਾਇਆ ਜਾਂਦਾ। ਤਾਂ ਇਹ ਜਗ੍ਹਾ ਜਿਹੜੀ ਦੱਸੀ ਜਾ ਰਹੀ ਹੈ ਜਿੱਥੇ ਕਿ ਰਾਤ ਕਰੀਬ 2 ਤੋਂ 2:30 ਵਜੇ ਇਹ ਪੂਰਾ ਜਿਹੜਾ ਘਟਨਾਕ੍ਰਮ ਹੈ ਉਹ ਵਾਪਰਦਾ। ਔਰ ਸਵੇਰ ਵੇਲੇ ਇਹ ਜਾਣਕਾਰੀ ਜਦੋਂ ਮਿਲਦੀ ਹੈ ਤਾਂ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਰਾਤ ਤੋਂ ਹੀ ਇੱਥੇ ਮੌਜੂਦ ਸੀ ਔਰ ਹੁਣ ਥੋੜੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਜੋ ਨੇ ਗੁਰਪ੍ਰੀਤ ਸਿੰਘ ਭੁੱਲਰ ਉਹ ਇੱਥੇ ਪਹੁੰਚਣਗੇ ਔਰ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਆਖਿਰਕਾਰ ਜਿਹੜਾ ਸਾਹਿਲ ਹੈ ਉਸ ਦੇ ਉੱਤੇ ਕਿਹੜੇ-ਕਿਹੜੇ ਮਾਮਲੇ ਪਹਿਲਾਂ ਦਰਜ ਨੇ ਔਰ ਕਦੋਂ ਤੋਂ ਪੁਲਿਸ ਉਸ ਦੀ ਭਾਲ ਜੋ ਹੈ ਉਹ ਕਰ ਰਹੀ ਸੀ। ਤਾਂ ਕਾਫੀ ਜਿਹੜੇ ਹੋਰ ਵੀ ਸੀਨੀਅਰ ਪੁਲਿਸ ਅਧਿਕਾਰੀ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਤਾਂ ਲਗਾਤਾਰ ਜਿੱਥੇ ਇੱਕ ਪਾਸੇ ਜਾਂਚ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਇਹ ਵੀ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਸਮਾਜ ਨੂੰ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਨਸ਼ਾ ਤਸਕਰੀ ਦੇ ਵਿੱਚ ਜਾਂ ਨਸ਼ੇ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਜੁੜੇ ਹੋਏ ਨੇ ਤਾਂ ਉਹਨਾਂ ਦੇ ਖਿਲਾਫ ਪੁਲਿਸ ਜਿਹੜੀ ਹੈ ਉਹ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ, ਤਾਂ ਉੱਥੇ ਹੀ ਜਿਹੜੇ ਲੋਕ ਇਹਨਾਂ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦੇ ਨੇ ਤਾਂ ਉਹਨਾਂ ਦੀ ਵੀ ਭਾਲ ਜਿਹੜੀ ਹੈ ਪੁਲਿਸ ਵੱਲੋਂ ਹੁਣ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਇਹ ਇੱਕ ਵਾਰ ਮੈਂ ਫਿਰ ਦਿਖਾ ਦਿਆਂ ਕਿ ਮੇਰੇ ਖੱਬੇ ਪਾਸੇ ਨੈਸ਼ਨਲ ਹਾਈਵੇ ਹੈ।
ਰਾਜੀਵ, 32 ਬੋਰ ਦਾ ਪਿਸਟਲ ਤੇ ਬਰਾਮਦ ਹੋਇਆ, ਨਾਲ ਕੋਈ ਨਸ਼ੇ ਦੀ ਖੇਪ ਵੀ ਬਰਾਮਦ ਕੀਤੀ ਗਈ ਹੈ ਸਾਹਿਲ ਦੇ ਕੋਲੋਂ?
ਦੇਖੋ, ਹੁਣ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਉਸ ਮੁਤਾਬਕ ਤਾਂ ਉਸ ਦੇ ਕੋਲੋਂ ਇੱਕ 32 ਬੋਰ ਦਾ ਪਿਸਟਲ ਔਰ ਇੱਕ ਜਿਹੜੀ ਬਾਈਕ ਜਿਹੜੀ ਉਸ ਵੱਲੋਂ ਇਸਤੇਮਾਲ ਕੀਤੀ ਜਾ ਰਹੀ ਸੀ ਭੱਜਣ ਦੇ ਲਈ, ਉਹ ਬਰਾਮਦ ਕੀਤੀ ਗਈ ਹੈ। ਥੋੜੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਜਦੋਂ ਇੱਥੇ ਪਹੁੰਚਣਗੇ ਤਾਂ ਫੇਰ ਹੋਰ ਜਿਹੜੀ ਜਾਣਕਾਰੀ ਹੈ ਇਸ ਦੇ ਨਾਲ ਜੁੜੀ ਹੋਈ ਸਾਂਝੀ ਕੀਤੀ ਜਾ ਸਕਦੀ ਹੈ ਕਿ ਇਸ ਦੇ ਕੋਲੋਂ ਕੋਈ ਨਸ਼ੇ ਦੀ ਬਰਾਮਦਗੀ, ਕਿਉਂਕਿ ਜਦੋਂ ਕਿਸੇ ਨੂੰ ਵੀ ਕਾਬੂ ਕੀਤਾ ਜਾਂਦਾ ਉਸ ਦੀ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਪੁੱਛਗਿੱਛ ਦੇ ਦੌਰਾਨ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਜੇਕਰ ਪਿਛਲੇ ਮਾਮਲਿਆਂ ਦੀ ਗੱਲ ਕਰੀਏ ਤਾਂ ਜਦੋਂ ਪੁਲਿਸ ਕਿਸੇ ਅਪਰਾਧੀ ਨੂੰ ਜਾਂ ਨਸ਼ਾ ਤਸਕਰ ਨੂੰ ਰਿਕਵਰੀ ਦੇ ਲਈ ਲੈ ਕੇ ਕਿਤੇ ਪਹੁੰਚਦੀ ਹੈ ਜਾਂ ਕੋਈ ਪਿਸਟਲ ਜਾਂ ਕੋਈ ਹਥਿਆਰ ਜੇਕਰ ਕਿਸੇ ਨੇ ਕਿਤੇ ਲੁਕਾਏ ਹੁੰਦੇ ਆ, ਤਾਂ ਉਸ ਮਾਮਲੇ ਦੇ ਵਿੱਚ ਪਹਿਲਾਂ ਇੱਕ ਜਿਹੜਾ ਐਨਕਾਊਂਟਰ ਹੋਇਆ ਸੀ ਉਸ ਦੇ ਵਿੱਚ ਇਹ ਸੀ ਕਿ ਜਦੋਂ ਪੁਲਿਸ ਵੈਪਨ ਰਿਕਵਰ ਕਰਨ ਦੇ ਲਈ ਇੱਕ ਸ਼ਖਸ ਨੂੰ ਉੱਥੇ ਪਹੁੰਚਦੀ ਹੈ ਤਾਂ ਉਸ ਵੱਲੋਂ ਪੁਲਿਸ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਜੋ ਹੈ ਸਾਹਿਲ ਦਾ ਪਿੱਛਾ ਕਰ ਰਹੀ ਸੀ ਔਰ ਜਿੱਦਾਂ ਹੀ ਇਸ ਜਗ੍ਹਾ ਤੇ ਉਸ ਨੂੰ ਇਹ ਲੱਗਿਆ ਕਿ ਉਹ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਸਕਦਾ ਹੈ, ਪੁਲਿਸ ਉਸ ਨੂੰ ਕਾਬੂ ਕਰ ਸਕਦੀ ਹੈ, ਤਾਂ ਉਸ ਵੱਲੋਂ ਭੱਜਣ ਦੀ ਨੀਅਤ ਦੇ ਨਾਲ ਜਿਹੜੀ ਹੈ ਪੁਲਿਸ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ। ਪਰ ਬਦਕਿਸਮਤੀ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੀ, ਹਾਲਾਂਕਿ ਇਹ ਇੱਕ ਚੰਗੀ ਗੱਲ ਹੈ ਕਿ ਕਿਸੇ ਪੁਲਿਸ ਮੁਲਾਜ਼ਮ ਦੇ ਜ਼ਖਮੀ ਹੋਣ ਦੀ ਹਾਲੇ ਤੱਕ ਕੋਈ ਖਬਰ ਜਿਹੜੀ ਹੈ ਉਹ ਨਹੀਂ ਹੈ, ਪਰ ਉਸ ਸ਼ਖਸ ਨੂੰ ਜੋ ਹੈ, ਕਿਉਂਕਿ ਪੁਲਿਸ ਦੀ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜੇਕਰ ਕੋਈ ਵੀ ਅਪਰਾਧੀ ਹੈ ਤਾਂ ਉਸ ਦੀ ਲੱਤ ਤੇ ਜਾਂ ਪੈਰ ਤੇ ਗੋਲੀ ਮਾਰ ਕੇ ਉਸ ਨੂੰ ਕਾਬੂ ਕੀਤਾ ਜਾਵੇ ਤਾਂ ਉਸ ਦੀ ਜਿਹੜੀ ਜਾਨ ਹੈ ਉਹ ਵੀ ਨਾ ਜਾਵੇ। ਤਾਂ ਇਸੇ ਦੇ ਚੱਲਦਿਆਂ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਵੀ ਉਸ ਸ਼ਖਸ ਦੇ ਪੈਰ ਦੇ ਉੱਤੇ ਗੋਲੀ ਜਿਹੜੀ ਹੈ ਉਹ ਮਾਰੀ ਗਈ। ਉਸ ਤੋਂ ਬਾਅਦ ਉਸ ਨੂੰ ਤੁਰੰਤ ਕਾਬੂ ਕੀਤਾ ਗਿਆ ਔਰ ਫਿਲਹਾਲ ਜੋ ਹੈ ਹਸਪਤਾਲ ਦੇ ਵਿੱਚ ਉਸ ਨੂੰ ਭਰਤੀ ਕਰਵਾਇਆ ਗਿਆ। ਪਰ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਏਗੀ, ਕੋਰਟ ਦੇ ਵਿੱਚ ਉਸ ਨੂੰ ਜਦੋਂ ਪੇਸ਼ ਕੀਤਾ ਜਾਏਗਾ, ਪੁਲਿਸ ਵੱਲੋਂ ਰਿਮਾਂਡ ਹਾਸਲ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਰਾਮਦਗੀ ਜਾਂ ਹੋਰ ਜਿਹੜੇ ਮਾਮਲਿਆਂ ਦੇ ਵਿੱਚ ਉਹ ਲੋੜੀਂਦਾ ਹੈ ਉਸ ਨੂੰ ਲੈ ਕੇ ਕੋਈ ਨਾ ਕੋਈ ਵੱਡਾ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਕੀਤਾ ਜਾ ਸਕਦਾ ਹੈ।
ਜੀ ਜੀ ਰਾਜੀਵ।
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇੱਕ ਵੱਡੀ ਕਾਮਯਾਬੀ ਪੁਲਿਸ ਨੂੰ ਹਾਸਲ ਹੋਈ ਹੈ। ਮੁਠਭੇੜ ਤੋਂ ਬਾਅਦ ਜੋ ਸਾਹਿਲ ਹੈ, ਐਨਡੀਪੀਐਸ ਦੇ ਕਈ ਮਾਮਲੇ ਇਸ ਤੇ ਦਰਜ ਨੇ, ਉਸ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਐਨਕਾਊਂਟਰ ਤੋਂ ਬਾਅਦ ਪੈਰ ਤੇ ਉਸ ਦੇ ਗੋਲੀ ਲੱਗੀ ਹੈ, ਜੇਰੇ ਇਲਾਜ ਹੈ, ਹਸਪਤਾਲ 'ਚ ਭਰਤੀ ਹੈ। ਕੁਝ ਹੀ ਦੇਰ 'ਚ ਇੱਥੇ ਕਮਿਸ਼ਨਰੇਟ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਪਹੁੰਚਣਗੇ ਤੇ ਇਸ ਬਾਬਤ ਜਾਣਕਾਰੀ ਉਹਨਾਂ ਦੇ ਵੱਲੋਂ ਮੀਡੀਆ ਨਾਲ ਸਾਂਝੀ ਕੀਤੀ ਜਾਏਗੀ। ਤੇ ਐਨਕਾਊਂਟਰ ਤੋਂ ਬਾਅਦ ਇੱਕ ਜੋ ਮੁਲਜ਼ਮ ਹੈ, ਐਨਡੀਪੀਐਸ ਐਕਟ ਤਹਿਤ ਪੂਰੇ ਮਾਮਲੇ ਦਰਜ ਨੇ, ਉਸ ਨੂੰ ਕਾਬੂ ਕੀਤਾ ਗਿਆ। ਜ਼ਾਹਰ ਜਿਹੀ ਗੱਲ ਹੈ ਕਿ ਪੁੱਛ ਪੜਤਾਲ 'ਚ ਕਈ ਹੋਰ ਵੀ ਵੱਡੇ ਖੁਲਾਸੇ ਹੋਣਗੇ। 2 ਤੋਂ 2:30 ਵਜੇ ਦੀ ਪੂਰੀ ਘਟਨਾ ਹੈ, ਜਦੋਂ ਕਿ ਪੁਲਿਸ ਨੂੰ ਇਨਫੋਰਮੇਸ਼ਨ ਸੀ, ਪੁਲਿਸ ਟਰੈਪ ਲਗਾਉਂਦੀ ਹੈ, ਇਸ ਨੂੰ ਰੁਕਣ ਦਾ ਇਸ਼ਾਰਾ ਕਰਦੀ ਹੈ ਪਰ ਰੁਕਦਾ ਨਹੀਂ ਹੈ ਤੇ ਪੁਲਿਸ ਜਵਾਬੀ ਫਾਇਰਿੰਗ ਕਰਦੀ ਹੈ ਤੇ ਇਸ ਦੇ ਪੈਰ 'ਚ ਗੋਲੀ ਲੱਗਦੀ ਹੈ। ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਸਰਕਾਰ ਦਾ, ਪੁਲਿਸ ਦਾ ਲਗਾਤਾਰ ਜਾਰੀ। ਹੁਣ ਬਠਿੰਡਾ ਦੇ ਬੀੜ ਤਲਾਬ 'ਚ ਬੁਲਡੋਜ਼ਰ ਚੱਲਿਆ ਹੈ, ਪੀਲਾ ਪੰਜਾ ਚਲਾਇਆ ਗਿਆ ਹੈ। ਨਸ਼ਾ ਤਸਕਰ ਦੀ ਗੈਰ ਕਾਨੂੰਨੀ ਪ੍ਰਾਪਰਟੀ ਢਹਿ ਕੀਤੀ ਗਈ ਹੈ, ਢਾਈ ਗਈ ਹੈ। ਸਰਕਾਰੀ ਥਾਂ ਤੇ ਨਾਜਾਇਜ਼ ਉਸਾਰੀ ਦਰਅਸਲ ਕੀਤੀ ਜਾ ਰਹੀ ਸੀ। ਜੇਲ੍ਹ 'ਚ ਬੰਦ ਹੈ ਤਸਕਰ ਸੂਰਜ ਸਿੰਘ। ਐਨਡੀਪੀਐਸ ਦੇ ਕਈ ਮਾਮਲੇ ਦਰਜ ਨੇ। ਆ ਤਮਾਮ ਤਸਵੀਰਾਂ ਕੁਝ ਦੇਰ ਪਹਿਲਾਂ ਦੀਆਂ, ਕਿੱਦਾਂ ਕਿ ਹਾਈਡਰਾ ਮਸ਼ੀਨ ਪੀਲਾ ਪੰਜਾ ਤਸਵੀਰਾਂ 'ਚ ਨਜ਼ਰ ਆ ਰਿਹਾ। ਹਾਲਾਂਕਿ ਆ ਉਸਾਰੀ ਅਧੀਨ ਪੂਰਾ ਘਰ ਸੀ, ਨਸ਼ਾ ਤਸਕਰ ਦੇ ਵੱਲੋਂ ਬਣਾਇਆ ਜਾ ਰਿਹਾ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ ਕਿ ਵਾਰ ਔਨ ਡਰੱਗਸ ਦੇ ਤਹਿਤ ਲਗਾਤਾਰ ਪੁਲਿਸ ਐਕਸ਼ਨ ਕਰ ਰਹੀ ਹੈ। ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਖਾਸ ਇਨਸਟਰਕਸ਼ਨਸ ਦਿੱਤੀਆਂ ਗਈਆਂ ਨੇ, ਨਸ਼ਾ ਤਸਕਰ ਨਸ਼ਾ ਤਸਕਰੀ ਦਾ ਕੰਮ ਪੂਰਾ ਛੱਡ ਦੇਣ ਜਾਂ ਫਿਰ ਉਹ ਪੰਜਾਬ ਛੱਡ ਦੇਣ, ਨਹੀਂ ਤੇ ਇਹੋ ਜਿਹਾ ਹੀ ਹਸ਼ਰ ਉਹਨਾਂ ਦਾ ਕੀਤਾ ਜਾਏਗਾ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਭਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਜਾਨਣਾ ਚਾਹਾਂਗੇ ਆ ਨਸ਼ਾ ਤਸਕਰ ਜਿਸ ਦਾ ਕੀ ਘਰ ਢੇਰੀ ਕੀਤਾ ਗਿਆ, ਇਸ ਤੇ ਕਿਹੜੇ-ਕਿਹੜੇ ਮਾਮਲੇ ਦਰਜ ਨੇ?
ਦੇਖੋ, ਇਸ ਤੇ ਸਿਰਫ ਕੋਈ ਇੱਕ ਮਾਮਲਾ ਦਰਜ ਨਹੀਂ, ਨਸ਼ਾ ਤਸਕਰੀ ਨੂੰ ਲੈ ਕੇ ਕਾਫੀ ਟਾਈਮ ਤੋਂ ਇਹ ਸੁਰਖੀਆਂ ਦੇ ਵਿੱਚ ਔਰ ਕਾਫੀ ਮਾਮਲੇ ਨੇ ਜਿਹੜੇ ਪੁਲਿਸ ਨੇ ਦਰਜ ਕੀਤੇ ਨੇ।
ਹੂੰ
ਜਗ ਦੀ ਗੱਲ ਕੀਤੀ ਜਾਵੇ ਤਾਂ ਅੱਜ ਨਜਾਇਜ਼ ਤੌਰ ਤੇ ਜਿਹੜੀ ਉਸਾਰੀ ਇਸ ਦੇ ਵੱਲੋਂ ਕੀਤੀ ਗਈ ਸੀ, ਉਹ ਪੂਰੀ ਦੀ ਪੂਰੀ ਬਿਲਡਿੰਗ ਹੈ ਢਾਹ ਦਿੱਤੀ ਗਈ ਹੈ। ਹਾਲਾਂਕਿ ਬਿਲਡਿੰਗ ਉਸਾਰੀ ਅਧੀਨ ਸੀ, ਉਹਦੀ ਛੱਤ ਹਜੇ ਪੈਣ ਵਾਲੀ ਸੀ ਔਰ 15 ਤੋਂ 17 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪੂਰੀ ਦੀ ਪੂਰੀ ਬਿਲਡਿੰਗ ਤਿਆਰ ਹੋ ਰਹੀ ਸੀ ਔਰ ਇਹੀ ਦੱਸ ਰਹੇ ਨੇ ਕਿ ਕਿਤੇ ਨਾ ਕਿਤੇ ਨਜਾਇਜ਼ ਤਰੀਕੇ ਦੇ ਨਾਲ ਕਮਾ ਕੇ ਪੈਸੇ ਇਸ ਬਿਲਡਿੰਗ ਤੇ ਲਾਏ ਹੋਏ ਸੀ ਔਰ ਨਜਾਇਜ਼ ਤਰੀਕੇ ਦੇ ਨਾਲ ਉਸਾਰੀ ਇਸ ਬਿਲਡਿੰਗ ਦੀ ਕੀਤੀ ਜਾ ਰਹੀ ਸੀ।
ਹੂੰ
ਤਾਂ ਕਰਕੇ ਵੱਡੀ ਕਾਰਵਾਈ ਨਸ਼ਾ ਤਸਕਰਾਂ ਦੇ ਉੱਪਰ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਹੈ ਔਰ ਪੁਲਿਸ ਦੇ ਐਸਐਸਪੀ ਇਹ ਕਹਿ ਰਹੇ ਕਿ ਸਿਰਫ ਇੱਕ ਘਰ ਨਹੀਂ ਜਿਸ ਦੇ ਖਿਲਾਫ ਕਾਰਵਾਈ ਕੀਤੀ ਹੋਵੇ, ਇੱਕ ਨਸ਼ਾ ਤਸਕਰ ਨਹੀਂ, ਹੋਰ ਵੀ ਕਾਫੀ ਪਾਈਪਲਾਈਨ ਦੇ ਵਿੱਚ ਨੇ, 4 ਤੋਂ 5 ਹੋਰ ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾਣੀ ਹੈ। ਕਿਉਂਕਿ ਬੇਸ਼ੱਕ ਪੰਜਾਬ ਪੁਲਿਸ ਹੋਵੇ, ਬੇਸ਼ੱਕ ਸਰਕਾਰ ਹੋਵੇ, ਨਸ਼ਾ ਤਸਕਰਾਂ ਨੂੰ ਲੈ ਕੇ ਕਿਤੇ ਨਾ ਕਿਤੇ ਪਹਿਲਾਂ ਦੇ ਮੁਕਾਬਲੇ ਕਾਫੀ ਸਰਗਰਮ ਨਜ਼ਰ ਆ ਰਹੇ ਨੇ ਔਰ ਪੁਲਿਸ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਪ੍ਰਾਪਰਟੀ ਦੀ ਉਸਾਰੀ ਕੀਤੀ ਹੈ, ਨਜਾਇਜ਼ ਪ੍ਰਾਪਰਟੀ ਬਣਾਈ ਹੈ ਔਰ ਨਜਾਇਜ਼ ਪੈਸਿਆਂ ਦੇ ਨਾਲ ਜ਼ਿਆਦਾ ਪੈਸਾ ਇਕੱਠਾ ਕਰਕੇ ਉਸਦੀ ਪ੍ਰਾਪਰਟੀ ਖਰੀਦ ਫਰੋਖਤ ਕੀਤੀ ਗਈ ਹੈ। ਤਾਂ ਕਰਕੇ ਪੁਲਿਸ ਅਲਰਟ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਅੱਜ ਬੀੜ ਤਲਾਬ ਦੇ ਵਿੱਚ ਕਰੀਬ 10:30 11 ਵਜੇ ਪੁਲਿਸ ਪਹੁੰਚਦੀ ਹੈ, 2 ਬਲਡੋਜ਼ਰ ਜਾਂ 2 ਜੀਸੀਬੀ ਮਸ਼ੀਨ ਦੇ ਨਾਲ ਪੂਰੀ ਦੀ ਪੂਰੀ ਬਿਲਡਿੰਗ ਤਹਿਸ ਨਹਿਸ ਕਰ ਦਿੱਤੀ ਜਾਂਦੀ ਹੈ ਔਰ ਕਿਤੇ ਨਾ ਕਿਤੇ ਜਿਹੜੇ ਲੋਕ ਦੇਖ ਰਹੇ ਸੀ ਉਹ ਲੋਕ ਵੀ ਕਿਤੇ ਨਾ ਕਿਤੇ ਇਹ ਸੋਚ ਰਹੇ ਨੇ ਕਿ ਮਾੜੇ ਕੰਮ ਦਾ ਮਾੜਾ ਨਤੀਜਾ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਅਗਰ ਨਸ਼ੇ ਦੇ ਨਾਲ ਇਹ ਪ੍ਰਾਪਰਟੀ ਕਮਾਈ ਹੈ ਤਾਂ ਕਿਵੇਂ ਇਹ ਤਾਸ਼ ਦੇ ਪੱਤਿਆਂ ਵਾਂਗ ਤਹਿਸ ਨਹਿਸ ਹੋ ਗਈ ਔਰ ਦੂਜੇ ਲੋਕਾਂ ਦੇ ਲਈ ਉਦਾਹਰਣ ਕਿਤੇ ਨਾ ਕਿਤੇ ਇਹ ਬਣਦੀ ਨਜ਼ਰ ਆ ਰਹੀ ਹੈ।
ਹੂੰ ਹੂੰ ਜੀ ਸੂਰਜ। ਹੂੰ ਹੂੰ
ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸੂਰਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜੋ ਪੀਲਾ ਪੰਜੇ ਦਾ ਐਕਸ਼ਨ ਲਗਾਤਾਰ ਜਾਰੀ ਹੈ, ਸਖਤ ਸੁਨੇਹਾ ਸਰਕਾਰ ਦੇ ਵੱਲੋਂ, ਪੁਲਿਸ ਅਧਿਕਾਰੀ ਦੇ ਵੱਲੋਂ ਦਿੱਤਾ ਗਿਆ ਹੈ ਕਿ ਨਸ਼ਾ ਤਸਕਰੀ ਦਾ ਕੰਮ ਛੱਡ ਦਿਓ, ਅਦਰਵਾਈਜ਼ ਪੰਜਾਬ ਛੱਡ ਦਿਓ, ਨਹੀਂ ਤੇ ਇਹੋ ਜਿਹਾ ਹੀ ਹਸ਼ਰ ਜੋ ਹੈ ਉਹ ਨਸ਼ਾ ਤਸਕਰਾਂ ਦਾ ਕੀਤਾ ਜਾਏਗਾ।
ਉਹ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਔਰ ਇੱਕ ਬਿਲਡਿੰਗ ਨੂੰ ਢਾਹ ਦਿੱਤਾ ਗਿਆ। ਮੇਰੇ ਨਾਲ ਐਸਐਸਪੀ ਅਮਨੀਤ ਕੌਂਡਲ ਨੇ, ਆਪਾਂ ਗੱਲਬਾਤ ਕਰਦੇ। ਮੈਮ, ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਔਰ ਕੌਣ ਲੋਕ ਸੀ ਜਿਨ੍ਹਾਂ ਦੇ ਮਕਾਨ ਨੂੰ ਢਾਇਆ ਗਿਆ? ਅਗਰ ਆਖਿਰਕਾਰ ਕਿੰਨੇ ਐਫਆਈਆਰ ਦਰਜ ਨੇ ਖਿਲਾਫ?
ਇਹ ਜੀ ਜਿਹਨੇ ਨਾਜਾਇਜ਼ ਉਸਾਰੀ ਕੀਤੀ ਸੀ, ਉਹਦਾ ਨਾਮ ਸੂਰਜ ਸਿੰਘ ਹੈ, ਸਨ ਆਫ ਜੰਗੀਰ ਸਿੰਘ। ਇਹ ਇੱਥੋਂ ਦੇ ਬੀੜ ਤਲਾਬ ਦੇ ਹੀ ਵਾਸੀ ਹੈ। ਇਹ ਆਪ ਤਾਂ ਜੇਲ੍ਹ 'ਚ ਇਸ ਟਾਈਮ ਲੌਜਡ ਹੈ। ਇਹਦੀ ਵਾਈਫ ਇੱਥੇ ਇਲੀਗਲ ਨਾਜਾਇਜ਼ ਉਸਾਰੀ ਕਰਾ ਰਹੀ ਸੀ, ਜਦੋਂ ਕਿ ਇਹ ਜ਼ਮੀਨ ਦੀ ਮਲਕੀਅਤ ਪੰਜਾਬ ਸਰਕਾਰ ਦੀ ਹੈ ਤੇ ਅਸੀਂ ਸਿਵਲ ਪ੍ਰਸ਼ਾਸਨ ਦੀ ਮਦਦ ਕਰਨ ਲਈ ਉਹਨਾਂ ਦਾ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੁੰਦਾ, ਉਹਦੇ ਤਹਿਤ ਇੱਥੇ ਆਏ ਹੈ। ਤੇ ਜਿਹੜਾ ਸੂਰਜ ਹੈ, ਉਹਦੇ ਤੇ 9 ਪਰਚੇ ਦਰਜ ਹੈ ਜੀ, ਜਿਨ੍ਹਾਂ ਚੋਂ 5 ਪਰਚੇ ਐਨਡੀਪੀਐਸ ਦੇ ਹੈਗੇ, 3 ਐਕਸਾਈਜ਼ ਦੇ ਹੈ ਤੇ ਇੱਕ 307 ਔਰ 3 353 186 ਦਾ।
ਅੱਛਾ, ਹੋਰ ਪ੍ਰਾਪਰਟੀ ਮੈਮ, ਇਸ ਤੋਂ ਬਾਅਦ ਤੁਸੀਂ ਪਤਾ ਲਾਇਆ ਕਿੱਥੇ ਕਿੱਥੇ ਪ੍ਰਾਪਰਟੀ ਔਰ ਕਿੰਨੇ ਹੋਰ ਪੈਸੇ ਇਹਨਾਂ ਨੇ ਕਮਾਏ ਨੇ, ਕਿਸ ਨਾਲ ਪ੍ਰਾਪਰਟੀ ਬਣਾਈ ਹੋਵੇ?
ਇਹ ਜੀ ਅਸੀਂ ਲੱਗੇ ਹੋਏ ਹੈ ਤੇ ਇਹਦੀ ਬਾਕੀ ਪ੍ਰਾਪਰਟੀਆਂ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਛਾ, ਹੋਰ ਵੀ ਇਸ ਤਰ੍ਹਾਂ ਦੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਨੇ ਜਿਹੜੇ ਨਜਾਇਜ਼ ਤੌਰ ਤੇ ਮਕਾਨ ਬਣੇ ਹੋਏ ਨੇ, ਨਜਾਇਜ਼ ਤੌਰ ਤੇ ਜਿਹੜੀ ਉਸਾਰੀ ਹੋਈ ਹੈ ਡਰੱਗ ਤਸਕਰਾਂ ਵੱਲੋਂ?
ਹਾਂਜੀ, ਅਸੀਂ ਕੁਝ ਆਇਡੈਂਟੀਫਾਈ ਕਰਕੇ ਡੀਸੀ ਸਾਹਿਬ ਨਾਲ ਤਾਲਮੇਲ ਕਰਕੇ ਉਹਨਾਂ ਦਾ ਸਾਰਾ ਪ੍ਰੋਸੀਜਰ ਫੋਲੋ ਕਰਕੇ ਉਹਦੇ ਤੇ ਵੀ ਐਕਸ਼ਨ ਲਵਾਂਗੇ।
ਮੈਮ, ਕੀ ਲੱਗਦਾ ਹੈ ਫਰਕ ਕਿੰਨਾ ਪਏਗਾ ਜਦੋਂ ਇਸ ਤਰ੍ਹਾਂ ਸਾਰੀ ਪ੍ਰਾਪਰਟੀ ਉਹਨਾਂ ਦੀ ਤਹਿਸ ਨਹਿਸ ਹੋ ਜਾਂਦੀ ਜਿਹੜੀ ਨਸ਼ੇ ਦੇ ਨਾਲ ਕਮਾਈ ਹੈ, ਫਰਕ ਕਿੰਨਾ ਪੈਂਦਾ ਉਹਨਾਂ ਲੋਕਾਂ ਤੇ?
ਦੇਖੋ ਜੀ, ਪਹਿਲੀ ਗੱਲ ਤਾਂ ਦਾ ਵੈਰੀ ਫੈਕਟ ਕਿ ਇਹਨਾਂ ਕੋਲ ਕੋਈ ਓਨਰਸ਼ਿਪ ਵੀ ਨਹੀਂ ਹੈ, ਤਾਂ ਹੀ ਡੀਸੀ ਸਾਹਿਬ ਵੱਲੋਂ ਸਾਨੂੰ ਇਹ ਉਹਨਾਂ ਨੂੰ ਪੁਲਿਸ ਹੈਲਪ ਦੇਣ ਦੀ ਹਦਾਇਤ ਹੋਈ ਹੈ। ਸੋ ਔਰ ਕੋਈ ਨਾ ਕੋਲ ਅਗਰ ਕੋਈ ਪ੍ਰੂਫ ਨਹੀਂ ਹੈ, that means ਇਹ ਇਲ ਗੋਟਨ ਬਲੈਕ ਮਨੀ ਤੋਂ ਐਕਿਊਮੂਲੇਟਡ ਹੈ, ਡਰੱਗ ਮਨੀ ਦੇ ਪ੍ਰੋਸੀਡਸ ਤੋਂ ਹੈ। ਤੇ ਜੇ ਉਹ ਸੋਚਦੇ ਕਿ ਉਹ ਅਸੀਂ ਨਸ਼ੇ ਦੀ ਤਸਕਰੀ ਤੋਂ ਇਦਾਂ ਦੀਆਂ ਕੋਠੀਆਂ ਬਣਾ ਲੈਣਗੇ ਤੇ ਅਸੀਂ ਸਾਰੇ ਚੁੱਪ ਰਵਾਂਗੇ, ਤੇ ਉਹਦਾ ਹੀ ਇੱਕ ਜਵਾਬ ਹੈ ਕਿ ਜੇ ਤੁਸੀਂ ਡਰੱਗਸ ਦੇ ਧੰਦੇ 'ਚ ਪੈ ਕੇ ਇਦਾਂ ਦੇ ਕੰਮ ਕਰੋਗੇ ਤੇ ਉਹਦਾ ਹਸ਼ਰ ਤੁਹਾਡੇ ਸਾਹਮਣੇ ਹੀ ਹੈ।
ਪ੍ਰਾਪਰਟੀ ਫਰੀਜ਼ ਵੀ ਆਪਾਂ ਕਾਫੀ ਕੀਤੀ ਹੈ, ਅਟੈਚ ਕਾਫੀ ਕੀਤੀ, ਉਹ ਫਿਗਰ ਕਿੰਨੀ ਕੁ ਲਗਭਗ ਅਪਰੋਕਸੀਮੇਟਲੀ ਗੱਲ ਕੀਤੀ ਜਾਵੇ ਤਾਂ?
ਸਾਡੀ ਜੀ ਉਹਦੀ ਫਿਗਰ ਅਰਾਊਂਡ 9 ਕਰੋੜ ਦੇ ਕਰੀਬ ਸੀਗੀ। ਇਸ ਸਾਲ ਵੀ ਸਾਡੇ ਕੁਝ ਕੇਸਿਸ ਜਾ ਰਹੇ ਹੈ, ਬਟ ਉਹਦਾ ਪ੍ਰੋਸੀਜਰ ਵੱਖਰਾ ਹੁੰਦਾ, ਉਹਦੇ 'ਚ ਸਟੇ ਲੱਗ ਜਾਂਦੀ ਹੈ ਕਿ ਇਹਨੂੰ ਨਾ ਤਾਂ ਵੇਚ ਸਕਦੇ ਹੋ ਨਾ ਖਰੀਦ ਸਕਦੇ।
ਤੇ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਹੁਣ ਬਠਿੰਡਾ ਦੇ ਬੀੜ ਤਲਾਬ 'ਚ ਵੀ ਪੀਲਾ ਪੰਜਾ ਚੱਲਿਆ। ਕਿਸ ਤਰੀਕੇ ਨਾਲ ਨਸ਼ਾ ਤਸਕਰ ਜੋ ਕਿ ਜੇਲ੍ਹ 'ਚ ਬੰਦ ਹੈ, 15 ਤੋਂ 17 ਲੱਖ ਹੁਣ ਤੱਕ ਇਸ ਪੂਰੀ ਅੰਡਰ ਕੰਸਟਰਕਸ਼ਨ ਘਰ ਤੇ ਲਗਾ ਦਿੱਤਾ ਗਿਆ ਸੀ। ਹਾਲਾਂਕਿ ਦੀਵਾਰਾਂ ਖੜੀਆਂ ਕੀਤੀਆਂ ਗਈਆਂ ਸੀ, ਲੈਂਟਰ ਹੁਣ ਤੱਕ ਨਹੀਂ ਪਿਆ ਸੀ, ਜਿਸ ਸਭ ਦੇ ਚਲਦੇ ਐਕਸ਼ਨ ਅਧਿਕਾਰੀਆਂ ਦਾ ਵੇਖਣ ਨੂੰ ਮਿਲਿਆ। ਅੱਜ ਪੂਰਾ ਉਸਾਰੀ ਅਧੀਨ ਘਰ ਸੀ, ਇਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਸਖਤ ਸੁਨੇਹਾ ਵੀ ਦਿੱਤਾ ਗਿਆ ਹੈ ਕਿ ਨਸ਼ਾ ਤਸਕਰਾਂ ਦਾ ਆਹੀ ਹਸ਼ਰ ਜੋ ਹੈ ਉਹ ਕੀਤਾ ਜਾਏਗਾ। ਜੇਲ੍ਹ 'ਚ ਬੰਦ ਹੈ ਨਸ਼ਾ ਤਸਕਰ ਸੂਰਜ ਸਿੰਘ, ਜਿਸ ਦੇ ਘਰ ਤੇ ਪੂਰੀ ਕਾਰਵਾਈ ਜੋ ਹੈ ਉਹ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਵੱਖ-ਵੱਖ ਥਾਵਾਂ ਤੇ ਸਾਨੂੰ ਕਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਕਾਰਵਾਈ ਵੇਖਣ ਨੂੰ ਮਿਲੀ ਸੀ। ਹਾਲਾਂਕਿ ਕਈ ਮਹਿਲਾ ਤਸਕਰਾਂ ਦੇ ਘਰਾਂ ਤੇ ਵੀ ਪੂਰਾ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲਿਆ। ਸਰਕਾਰ ਦੇ ਵੱਲੋਂ, ਸੀਐਮ ਭਗਵੰਤ ਮਾਨ ਦੇ ਵੱਲੋਂ ਸਖਤ ਸੁਨੇਹਾ ਦਿੱਤਾ ਗਿਆ ਹੈ ਕਿ ਆਪਣੇ ਆਪਣੇ ਥਾਵਾਂ ਤੇ ਤਮਾਮ ਡਿਪਟੀ ਕਮਿਸ਼ਨਰਸ, ਤਮਾਮ ਪੁਲਿਸ ਅਧਿਕਾਰੀ ਨੇ ਨਸ਼ਾ ਜੋ ਤਸਕਰੀ ਦਾ ਧੰਦਾ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਵਾਰ ਔਨ ਡਰੱਗਸ ਦੇ ਤਹਿਤ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਸਭ ਦੇ ਚਲਦੇ ਇੱਕ ਕੈਬਨਿਟ ਸਬ ਕਮੇਟੀ ਦਾ ਵੀ ਗਠਨ ਕੀਤਾ ਗਿਆ। ਹਰਪਾਲ ਸਿੰਘ ਚੀਮਾ ਉਸ ਕਮੇਟੀ ਦੀ ਅਗਵਾਈ ਕਰ ਰਹੇ ਨੇ। ਬੀਤੇ ਕੱਲ ਵੀ ਇਸ ਪੂਰੀ ਕਮੇਟੀ ਦੀ ਮੀਟਿੰਗ ਹੋਈ ਸੀ, ਜਿਸ ਸਭ ਦੇ ਚਲਦੇ ਅਮਨ ਅਰੋੜਾ ਇਸ ਪੂਰੀ ਮੀਟਿੰਗ ਸ਼ਾਮਿਲ ਸੀ। ਬਲਬੀਰ ਸਿੱਧੂ ਅੱਜ ਉਹ ਮੀਟਿੰਗ ਦਾ ਹਿੱਸਾ ਨੇ, ਕਮੇਟੀ ਦਾ ਹਿੱਸਾ ਨੇ, ਉਹ ਹੈਲਥ ਇਨਫਰਾਸਟ੍ਰਕਚਰ ਦੇਖਣਗੇ, ਜਿਸ ਸਭ ਦੇ ਚਲਦੇ ਤਰੁਣਪ੍ਰੀਤ ਸਿੰਘ ਸੋਹਣ, ਲਾਲਜੀਤ ਸਿੰਘ ਭੁੱਲਰ ਇਸ ਪੂਰੀ ਕਮੇਟੀ ਦਾ ਹਿੱਸਾ ਨੇ। ਤੇ ਆਉਣ ਵਾਲੇ ਦਿਨਾਂ 'ਚ ਵੱਖ-ਵੱਖ ਜੋ ਜ਼ਿਲ੍ਹੇ ਨੇ ਇਹਨਾਂ ਕਮੇਟੀ ਦੇ ਮੈਂਬਰਸ ਨੂੰ ਅਲਾਟ ਕੀਤੇ ਗਏ ਨੇ, ਜਿਸ ਸਭ ਦੇ ਚਲਦੇ ਉੱਥੇ ਪਹੁੰਚ ਕੇ ਆ ਤਮਾਮ ਜੋ ਜ਼ਿਲ੍ਹਾ ਅਧਿਕਾਰੀ ਨੇ, ਸੰਬੰਧਿਤ ਆਫੀਸਰਸ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨਗੇ ਤੇ ਜ਼ਿਕਰ ਕੀਤਾ ਜਾਏਗਾ ਕਿ ਕਿਸ ਤਰੀਕੇ ਨਾਲ ਇਸ ਪੂਰੇ ਪਾਰਟਿਕੂਲਰ ਏਰੀਆ 'ਚ ਜੋ ਹੈ ਉਹ ਨਸ਼ੇ ਨੂੰ ਠੱਲ ਪਾਉਣ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕਿਉਂਕਿ ਕੁਝ ਹੀ ਦਿਨ 'ਚ ਵਾਰ ਔਨ ਡਰੱਗਸ ਤਹਿਤ ਜੋ ਮੁਹਿੰਮ ਚਲਾਈ ਜਾ ਰਹੀ ਹੈ, ਇੱਕ ਵੱਡਾ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ। ਬਠਿੰਡਾ ਦੀਆਂ ਤਮਾਮ ਤਸਵੀਰਾਂ, ਅੱਜ 3 ਤਰੀਕ ਹੈ, 3 ਮਾਰਚ ਹੈ, ਅੱਜ ਹੀ ਤਕਰੀਬਨ 10:30 11 ਵਜੇ ਪੂਰਾ ਐਕਸ਼ਨ ਜੋ ਹੈ ਉਹ ਲਿਆ ਗਿਆ ਹੈ। ਕਿਸ ਤਰੀਕੇ ਨਾਲ ਉਸਾਰੀ ਅਧੀਨ ਪੂਰਾ ਘਰ ਨਜ਼ਰ ਆ ਰਿਹਾ, ਹਾਲਾਂਕਿ ਲੈਂਟਰ ਨਹੀਂ ਪਾਇਆ ਗਿਆ ਹੈ, ਇੱਟਾਂ ਹੀ ਖੜੀਆਂ ਨੇ, ਜੋ ਦੀਵਾਰਾਂ ਖੜੀਆਂ ਕੀਤੀਆਂ ਗਈਆਂ ਨੇ, ਜਿਸ ਸਭ ਦੇ ਚਲਦੇ ਹੁਣ ਆ ਜੋ ਪੂਰਾ ਘਰ ਸੀ ਅੰਡਰ ਕੰਸਟਰਕਸ਼ਨ, ਉਸਾਰੀ ਅਧੀਨ, ਇਸ ਨੂੰ ਢਾਹ ਦਿੱਤਾ ਗਿਆ ਤੇ ਵੱਡਾ ਐਕਸ਼ਨ ਲਿਆ ਗਿਆ ਹੈ। ਸੂਰਜ ਨਾਮ ਦਾ ਆ ਨਸ਼ਾ ਤਸਕਰ ਹੈ, ਕਈ ਐਨਡੀਪੀਐਸ ਦੇ ਮਾਮਲੇ ਇਸ ਤੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਹੀ ਬੰਦ ਹੈ। ਜੇ ਅਸੀਂ ਜ਼ਿਕਰ ਕਰੀਏ ਤੇ 27 ਤਰੀਕ ਨੂੰ ਹੀ ਪਹਿਲਾ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ ਸੀ ਪਟਿਆਲਾ 'ਚ। 27 ਤਰੀਕ ਨੂੰ ਕਿਸ ਤਰੀਕੇ ਨਾਲ ਨਸ਼ਾ ਤਸਕਰ ਦਾ ਜੋ ਘਰ ਹੈ ਢੇਰੀ ਕੀਤਾ ਗਿਆ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਸਖਤ ਸੁਨੇਹਾ ਦਿੱਤਾ ਗਿਆ ਸੀ ਕਿ ਨਸ਼ਾ ਤਸਕਰੀ ਦਾ ਕਾਰੋਬਾਰ ਛੱਡ ਦਿਓ, ਨਹੀਂ ਤੇ ਇਸੇ ਤਰੀਕੇ ਨਾਲ ਆ ਪੂਰਾ ਐਕਸ਼ਨ ਵੇਖਣ ਨੂੰ ਮਿਲੇਗਾ। ਤੇ ਲੁਧਿਆਣਾ ਦੇ ਦੋ ਪਿੰਡਾਂ 'ਚ ਵੀ ਪੂਰਾ ਐਕਸ਼ਨ ਹੋਇਆ ਸੀ। ਉਸ ਤੋਂ ਬਾਅਦ ਰੋਪੜ 'ਚ 28 ਤਰੀਕ ਨੂੰ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲਿਆ ਸੀ ਤੇ ਫਿਲੌਰ 'ਚ ਬੀਤੇ ਕੱਲ 2 ਤਰੀਕ ਨੂੰ ਦੋ ਪਿੰਡਾਂ 'ਚ ਜੋ ਨਸ਼ਾ ਤਸਕਰੀ ਦੇ ਘਰ ਸੀ, ਜੋ ਨਸ਼ਾ ਤਸਕਰੀ ਦੀ ਕਮਾਈ ਨਾਲ ਘਰ ਖੜੇ ਕੀਤੇ ਗਏ ਸੀ, ਉਹਨਾਂ ਤੇ ਐਕਸ਼ਨ ਜੋ ਹੈ ਉਹ ਵੇਖਣ ਨੂੰ ਮਿਲਿਆ, ਉਹਨਾਂ ਦੇ ਘਰ ਢੇਰੀ ਕੀਤੇ ਗਏ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਤਹਿਸੀਲਦਾਰਾਂ ਦੀ। ਪੰਜਾਬ ਭਰ 'ਚ ਸਮੂਹਿਕ ਛੁੱਟੀ ਤੇ ਚਲੇ ਗਏ ਨੇ ਤਹਿਸੀਲਦਾਰ। ਵਿਜੀਲੈਂਸ ਦੇ ਐਕਸ਼ਨ ਦਾ ਵਿਰੋਧ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਹਿਸੀਲਾਂ 'ਚ ਕੰਮ ਕਰਵਾਉਣ ਆਏ ਲੋਕ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਰਜਿਸਟਰੀਆਂ ਤੇ ਇੰਤਕਾਲ ਨਹੀਂ ਹੋ ਰਹੇ ਤੇ ਬਿਨਾਂ ਕੰਮ ਹੀ ਖਾਲੀ ਹੀ ਜੋ ਲੋਕ ਨੇ ਆਪਣੇ ਘਰਾਂ ਨੂੰ ਮੁੜ ਰਹੇ ਨੇ, ਯਾਨੀ ਕਿ ਖੱਜਲ ਖੁਆਰੀ ਦਾ ਸਾਹਮਣਾ ਲੋਕਾਂ ਨੂੰ, ਆਮ ਪਬਲਿਕ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਜੋ ਤਹਿਸੀਲਦਾਰ ਨੇ ਉਹ ਸਾਮੂਹਿਕ ਛੁੱਟੀ ਤੇ ਕਰ ਗਏ ਨੇ, ਜਿਸ ਸਭ ਦੇ ਚਲਦੇ ਜੋ ਉਹਨਾਂ ਦੇ ਦਫ਼ਤਰਾਂ 'ਚ ਤਾਲੇ ਲੱਗੇ ਹੋਏ ਨੇ। ਲੁਧਿਆਣਾ 'ਚ ਪਟਵਾਰੀ ਤੇ ਕਾਨੂੰਗੋ ਦੀ ਮੀਟਿੰਗ ਲਗਾਤਾਰ ਜਾਰੀ ਹੈ। ਅਗਲਾ ਕੋਰਸ ਆਫ ਐਕਸ਼ਨ ਕੀ ਕੁਝ ਰਹੇਗਾ, ਉਸ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ, ਵਿਚਾਰ ਵਿਮਰਸ਼ ਕੀਤਾ ਜਾ ਰਿਹਾ ਹੈ, ਮੰਥਨ ਕੀਤਾ ਜਾ ਰਿਹਾ ਹੈ, ਜਿਸ 'ਚ ਅੱਗੇ ਦੀ ਰਣਨੀਤੀ ਜੋ ਹੈ ਉਹ ਤੈਅ ਕੀਤੀ ਜਾਏਗੀ। ਤਮਾਮ ਤਸਵੀਰਾਂ ਸਾਹਮਣੇ ਆਏ ਨੇ ਕਿਸ ਤਰੀਕੇ ਨਾਲ ਜੋ ਲੋਕ ਨੇ ਉਹ ਤਹਿਸੀਲਾਂ 'ਚ ਤੇ ਪਹੁੰਚ ਰਹੇ ਨੇ, ਪਰ ਅੱਗੋਂ ਜੋ ਨੇ ਪਟਵਾਰੀ, ਤਹਿਸੀਲਦਾਰ ਉਹ ਦਫ਼ਤਰਾਂ 'ਚ ਨਹੀਂ ਬੈਠੇ ਹੋਏ ਨੇ, ਜਿਸ ਸਭ ਦੇ ਚਲਦੇ ਜੋ ਆਮ ਪਬਲਿਕ ਹੈ, ਆਮ ਲੋਕ ਹੈ, ਉਸ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਜੇ ਅਸੀਂ ਰਜਿਸਟਰੀ ਦੀ ਗੱਲ ਕਰੀਏ ਤੇ ਰਜਿਸਟਰੀ ਦੇ ਲਈ ਪਾਰਟਿਕੂਲਰ ਅਪਾਇੰਟਮੈਂਟ ਲੈਣੀ ਪੈਂਦੀ ਹੈ, ਜਿਸ ਦੌਰਾਨ ਹੀ ਜੋ ਲੋਕ ਨੇ ਉਹ ਤਹਿਸੀਲਾਂ 'ਚ ਪਹੁੰਚਦੇ ਨੇ ਤਾਂ ਜੋ ਉਹਨਾਂ ਦਾ ਕੰਮ ਹੋ ਸਕੇ। ਪਰ ਅੱਜ ਜੋ ਹੈ ਸਾਮੂਹਿਕ ਛੁੱਟੀ ਤੇ ਤਮਾਮ ਤਹਿਸੀਲਦਾਰ ਚਲੇ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਮੋਹਾਲੀ ਤੋਂ ਲਾਈਵ ਜੁੜੇ ਹੋਏ ਨੇ ਮਨੋਜ। ਸਾਮੂਹਿਕ ਛੁੱਟੀ ਤੇ ਤਮਾਮ ਤਹਿਸੀਲਦਾਰ ਚਲੇ ਗਏ, ਆਮ ਲੋਕਾਂ ਨੂੰ ਖੱਜਲ ਖੁਆਰੀ, ਕੀ ਡਿਮਾਂਡ, ਮੰਗ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ? ਹਾਲਾਂਕਿ ਜੋ ਹਾਲ ਹੀ 'ਚ ਵਿਜੀਲੈਂਸ ਵੱਲੋਂ ਐਕਸ਼ਨ ਇਹਨਾਂ ਅਧਿਕਾਰੀਆਂ ਦੇ ਸਹਿਯੋਗੀਆਂ ਤੇ ਲਿਆ ਗਿਆ, ਉਸ ਦੇ ਖਿਲਾਫ ਨਾਰਾਜ਼ਗੀ ਹੈ।
ਦੇਖੋ ਸਰਬਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਲੋਕਾਂ ਦੀ ਖੱਜਲ ਖੁਆਰੀ ਤਾਂ ਹੋ ਹੀ ਰਹੀ ਹੈ, ਲੇਕਿਨ ਦੂਜੇ ਪਾਸੇ ਲੁਧਿਆਣਾ ਦੇ ਸਰਕਟ ਹਾਊਸ ਦੇ ਵਿੱਚ ਲਗਾਤਾਰ ਮੀਟਿੰਗਸ ਦਾ ਦੌਰ ਵੀ ਚੱਲ ਰਿਹਾ ਹੈ। ਤਹਿਸੀਲਦਾਰ, ਨਾਇਬ ਤਹਿਸੀਲਦਾਰ, ਡੀਆਰਓ, ਇਹ ਸਾਰਿਆਂ ਵੱਲੋਂ ਅੱਜ ਇੱਕ ਪੂਰੇ ਦਿਨ ਦਾ ਸਾਮੂਹਿਕ ਛੁੱਟੀ ਲਿੱਤੀ ਗਈ ਹੈ ਤੇ ਇੱਕ ਮੀਟਿੰਗ ਜਿਹੜੀ ਹੈ, ਇੰਪੋਰਟੈਂਟ ਮੀਟਿੰਗ ਇਸ ਨੂੰ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਜਿਹੜੀ ਡਿਮਾਂਡਸ ਨੇ ਉਹ ਵੀ ਤੁਹਾਨੂੰ ਦੱਸ ਦੇਂਗੇ, ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਈਏ ਕਿ ਇਸ ਵੇਲੇ ਮੋਹਾਲੀ ਦੀ ਤਹਿਸੀਲ ਦੇ ਵਿੱਚ ਅਸੀਂ ਮੌਜੂਦ ਹਾਂ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਕਿਸ ਤਰ੍ਹਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ ਹੈ, ਉਸ ਤੋਂ ਬਾਅਦ ਇੱਥੇ ਆ ਕੇ ਪੂਰਾ ਪ੍ਰੋਸੈਸ ਹੁੰਦਾ ਹੈ, ਲੇਕਿਨ ਹਜੇ ਫਿਲਹਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ, ਜੇ ਆਪਾਂ ਗੱਲ ਕਰੀਏ ਨਾਇਬ ਤਹਿਸੀਲਦਾਰ, ਇਹ ਰੂਮ ਪੂਰਾ ਖਾਲੀ ਪਿਆ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਆਫੀਸਰ, ਨਾਇਬ ਤਹਿਸੀਲਦਾਰ, ਤਹਿਸੀਲਦਾਰ ਇੱਥੇ ਨਹੀਂ ਬੈਠ ਰਿਹਾ, ਜਿਸ ਕਰਕੇ ਲੋਕਾਂ ਨੂੰ, ਕਿਉਂਕਿ ਕਈ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ, ਜਿਨ੍ਹਾਂ ਦੀ ਅੱਜ ਅਪਾਇੰਟਮੈਂਟ ਸੀ ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਜਿਹੜਾ ਹੈਗਾ ਸਾਹਮਣਾ ਕਰਨਾ ਪੈ ਰਿਹਾ। ਕੁਝ ਲੋਕ ਵੀ ਸਾਡੇ ਨਾਲ ਜੁੜਨਗੇ, ਲੇਕਿਨ ਉਸ ਤੋਂ ਪਹਿਲਾਂ ਦੀ ਤਸਵੀਰਾਂ ਇੱਕ ਵਾਰੀ ਜ਼ਰੂਰ ਤੁਹਾਨੂੰ ਦਿਖਾ ਦਈਏ, ਕਿਉਂਕਿ ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਆਪਣੀ ਡਿਮਾਂਡਸ ਨੂੰ ਲੈ ਕੇ ਇਹਨਾਂ ਦੀ ਜਿਹੜੀ ਹੈਗੀ ਹੜਤਾਲ ਹੋਈ ਹੈ ਔਰ ਜਿਸ ਤਰ੍ਹਾਂ ਦੀ ਡਿਮਾਂਡਸ ਨੂੰ ਲੈ ਕੇ ਅੱਜ ਵੀ ਇੱਕ ਅਹਿਮ ਮੀਟਿੰਗ ਹੋ ਰਹੀ ਹੈ। ਪਿਛਲੇ ਹਫਤੇ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਇੱਕ ਮਾਮਲਾ ਦਰਜ ਹੋਇਆ ਸੀਗਾ, ਜਿਸ ਨੂੰ ਲੈ ਕੇ ਅੱਜ ਜਿਹੜੀ ਦੋ ਤਿੰਨ ਬਹੁਤ ਅਹਿਮ ਮੰਗਾਂ ਨੇ ਉਹਨਾਂ ਦੀ, ਜਿਹੜੀ ਹੁਣ ਤੱਕ ਦੀ ਮੀਟਿੰਗ 'ਚ ਜਿਹੜੀ ਜਾਣਕਾਰੀ ਹੋਈ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਤਹਿਸੀਲਦਾਰ ਨੇ, ਜਿਹੜੇ ਅਫਸਰ ਨੇ, ਉਹ ਸਾਫ਼ ਤੌਰ ਤੇ ਆਪਣੀ ਜਿਹੜੀ ਰਜਿਸਟਰੀ ਹੈ ਉਹਨੂੰ ਹੈਂਡਓਵਰ ਕਰਨ ਦੀ ਗੱਲ ਕਰ ਰਹੇ ਕਿ ਸਾਡੇ ਤੇ ਇਲਜ਼ਾਮ ਲਾਏ ਜਾਂਦੇ ਨੇ, ਸਾਡੇ ਜਿਹੜੇ ਤਹਿਸੀਲਦਾਰ ਨੇ ਉਹਨਾਂ ਨੂੰ ਫਸਾਇਆ ਜਾਂਦਾ ਹੈ ਔਰ ਉਹਨਾਂ ਤੇ ਪਰਚੇ ਜਿਹੜੇ ਹੈਗੇ ਉਹ ਗਲਤ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ। ਜਿਹੜੇ ਲੋਕ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ। ਸਰ, ਅੱਜ ਤੁਸੀਂ ਇੱਥੇ ਆਏ ਹੋ, ਸਟ੍ਰਾਈਕ ਚੱਲ ਰਹੀ, ਕੀ ਕਰਨ ਆਏ ਸੀ?
ਅੱਜ ਅਸੀਂ ਆਏ ਸੀ ਜੀ, ਮੈਂ ਸੁਹਾਣੇ ਤੋਂ ਲੰਬੜਦਾਰ ਹਾਂ ਜੀ ਹਰਵਿੰਦਰ ਸਿੰਘ। ਅਸੀਂ ਅੱਜ ਆਪਣੀ ਜਿਵੇਂ ਹਰ ਰੋਜ਼ ਤਹਿਸੀਲ ਖੁੱਲ੍ਹਦੀ ਹੈ, ਇੱਥੇ ਆਪਾਂ ਰਜਿਸਟਰੀਆਂ ਕਰਾਉਣ ਆਉਂਦੇ ਹਾਂ। ਅੱਜ ਵੀ ਅਸੀਂ ਸਾਡੀਆਂ ਦੋ ਤਿੰਨ ਰਜਿਸਟਰੀਆਂ ਸੀ, ਉਹ ਕਰਾਉਣ ਆਏ ਸੀ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਅੱਜ ਤਹਿਸੀਲਦਾਰ ਸਾਹਿਬ ਉਹਨਾਂ ਦੀਆਂ ਜਿਹੜੀ ਕੋਈ ਮੰਗਾਂ ਨੇ, ਉਸ ਕਾਰਨ ਸਟ੍ਰਾਈਕ ਹੈ। ਪਰ ਮੇਰੀ ਗੱਲ ਇਹ ਹੈ ਵੀ ਚਲੋ ਅਫਸਰ ਕੋਈ ਵੀ ਹੈ, ਉਹਨਾਂ ਦੀ ਸਟ੍ਰਾਈਕ ਹੈ, ਉਹਨਾਂ ਦੀਆਂ ਕੋਈ ਮੰਗਾਂ ਹੋਣਗੀਆਂ ਤਾਂ ਹੀ ਉਹਨਾਂ ਨੇ ਸਟ੍ਰਾਈਕ ਕੀਤੀ ਹੈ। ਪਰ ਇਹਦੇ ਪਿੱਛੇ ਜਿਹੜੇ ਲੋਕ ਨੇ, ਉਹ ਬੜੀ ਉਹਨਾਂ ਨੂੰ ਹਰਾਸ਼ਮੈਂਟ ਹੋ ਰਹੀ ਹੈ।
ਲੋਕਾਂ ਦਾ ਵੀ ਇੱਕ ਵਾਰ ਲੋਕਾਂ ਵੀ ਨਾਲ ਦੇ ਨਾਲ ਤਸਵੀਰਾਂ ਵੀ ਤੁਸੀਂ ਦਿਖਾ ਦਿਓ ਜੀ।
ਵੀ ਲੋਕ ਨੇ ਜਿਹੜੇ ਨਾ, ਉਹ ਬੜੇ ਹੈਰਾਨ ਹੋ ਰਹੇ ਨੇ। ਖਾਸ ਕਰਕੇ ਮੈਂ ਇੱਕ ਦੋ ਦੇਖਿਆ ਇੱਥੇ ਹੈਂਡੀਕੈਪਟ ਆਏ ਨੇ, ਕਿਉਂਕਿ ਸਭ ਤੋਂ ਪਹਿਲਾਂ ਹੁਣ ਰਜਿਸਟਰੀ ਕਰਾਉਣੀ ਕੋਈ ਸੌਖਾ ਕੰਮ ਨਹੀਂ ਹੈ। ਜੇ ਰਜਿਸਟਰੀ ਕਰਾਉਣੀ ਹੈ, ਤੁਸੀਂ ਪਹਿਲਾਂ ਅਪਾਇੰਟਮੈਂਟ ਲੈਣੀ ਹੈ, ਫਿਰ ਤੁਸੀਂ ਜਾ ਕੇ ਡੇਟ ਮਿਲਣੀ ਹੈ ਤੁਹਾਨੂੰ, ਫਿਰ ਸਮਾਂ ਮਿਲਣਾ, ਫਿਰ ਰਜਿਸਟਰੀ ਹੋਣੀ ਹੈ। ਤੇ ਅੱਜ ਪਤਾ ਲੱਗਿਆ ਕਿ ਵੈਸੇ ਵੀ ਕਿਉਂਕਿ ਪੰਜਾਬ ਸਰਕਾਰ ਨੇ ਰਜਿਸਟਰੀਆਂ ਖੋਲ੍ਹੀਆਂ ਸੀ, ਉਹਦੇ ਕਾਰਨ ਰਜਿਸਟਰੀਆਂ ਦਾ ਤਹਿਸੀਲਾਂ 'ਚ ਬੜਾ ਜ਼ੋਰ ਸੀ। ਪਰ ਅੱਜ ਆ ਕੇ ਇੱਥੇ ਪਤਾ ਲੱਗਿਆ ਲੋਕ ਬੜੇ ਹੈਰਾਨ ਹੋ ਰਹੇ ਹੈ, ਕਿਉਂਕਿ ਲੋਕਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਇਸ ਦਾ ਵੀ ਅੱਜ ਸਟ੍ਰਾਈਕ ਹੈ ਤੇ ਬਾਕੀ ਜਿੰਨਾ ਵੀ ਸਟਾਫ ਹੈ ਉਹ ਤਕਰੀਬਨ ਇੱਥੇ ਮੌਜੂਦ ਹੈ, ਬੈਠਿਆ ਹੈ। ਪਰ ਸਟਾਫ ਇਕੱਲਾ ਕੀ ਕਰੂਗਾ ਜਦੋਂ ਤਹਿਸੀਲਦਾਰ ਸਾਹਿਬ ਨਹੀਂ ਹੈਗੇ ਇੱਥੇ? ਤੇ ਉਹਨਾਂ ਦੀ ਵੀ ਕੋਈ ਕਾਰਨ ਹੈਗਾ, ਉਹਨਾਂ ਦੀ ਵੀ ਕੋਈ ਮਜਬੂਰੀ ਹੈ ਤਹਿਸੀਲਦਾਰ ਸਾਹਿਬ ਦੀ।
ਯਾਨੀ ਕਿ ਇਹ ਬਹੁਤ ਇੰਪੋਰਟੈਂਟ ਹੈ ਜਿੱਦਾਂ ਤੁਸੀਂ ਕਿਹਾ, ਬਿਲਕੁਲ ਠੀਕ ਹੈ। ਤੇ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਸਾਡੇ ਨਾਲ ਜੁੜਨਗੇ। ਸਰ, ਤੁਸੀਂ ਵੀ ਕੰਮ ਕਰਾਉਣ ਆਏ ਹੋ ਤੇ ਰਜਿਸਟਰੀ ਵਗੈਰਾ ਕੁਝ ਇਸ ਤਰ੍ਹਾਂ? ਠੀਕ ਹੈ। ਤੇ ਕਈ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਜਿਹੜਾ ਹੈਗਾ ਉਹ ਵੀ ਦਿਖਾ ਦਿੰਦੇ ਕਿ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਹੈ। ਕਾਫੀ ਲੋਕ। ਸਰ, ਤੁਸੀਂ?
ਰਜਿਸਟਰੀ ਲਈ ਆਏ ਸੀਗੇ, ਪਰ ਤਹਿਸੀਲਦਾਰ ਸਾਹਿਬ ਹੈ ਨਹੀਂ।
ਅੱਛਾ, ਤੇ ਤੁਸੀਂ ਵੀ, ਤੁਹਾਡੀ ਵੀ ਅਪਾਇੰਟਮੈਂਟ ਵਗੈਰਾ ਹੋਣੀ ਹੈ, ਦੁਬਾਰਾ ਤੋਂ ਲੈਣੀ ਪਏਗੀ ਫਿਰ।
ਬਿਲਕੁਲ ਹੈਗੀ ਸਰ। ਅੰਡਰਸਟੂਡ ਹੈ, ਇਹੀ ਕਰਨਾ ਪਏਗਾ ਜੀ।
ਤੇ ਬਿਲਕੁਲ ਤੁਹਾਨੂੰ ਰੂਮ ਵੀ ਦਿਖਾ ਦਈਏ ਕਿ ਕਿਸ ਤਰ੍ਹਾਂ ਦਾ ਮਾਹੌਲ ਅੰਦਰ ਹੈਗਾ ਕਿ ਬਿਲਕੁਲ ਖਾਲੀ ਪਿਆ ਹੈ। ਜਿੱਥੇ ਡੇਲੀ ਰਸ਼ ਹੁੰਦਾ ਹੈ, ਡੇਲੀ ਕਾਫੀ ਜ਼ਿਆਦਾ ਭੀੜ ਹੁੰਦੀ ਹੈ, ਲੇਕਿਨ ਅੱਜ ਕਿਸੇ ਵੀ ਤਰ੍ਹਾਂ ਦੀ ਕੋਈ ਰਜਿਸਟਰੀ ਨਹੀਂ ਹੈ। ਬਿਲਕੁਲ ਜਿਹੜੀ ਕੁਰਸੀਆਂ ਹੈ, ਜਿਹੜੇ ਤਹਿਸੀਲਦਾਰ ਦਾ ਰੂਮ ਹੈ ਜਿੱਥੇ ਪੂਰੀ ਰਜਿਸਟਰੀ ਹੁੰਦੀ ਹੈ, ਇਹ ਰੂਮ ਹੈ, ਇਹ ਵੀ ਬਿਲਕੁਲ ਖਾਲੀ ਪਿਆ ਹੈ। ਤਾਂ ਸਰਬਜੋਤ, ਕਿਉਂਕਿ ਲੋਕਾਂ ਦੀ ਖੱਜਲ ਖੁਆਰੀ ਤਾਂ ਬਿਲਕੁਲ ਹੈ, ਕਿਉਂਕਿ ਜਿਹਦੀ ਅਪਾਇੰਟਮੈਂਟ ਜਿਹਨੇ ਲਿੱਤੀ ਹੋਈ ਹੈ ਉਹ ਦੁਬਾਰਾ ਆਏਗਾ, ਅੱਜ ਨਹੀਂ ਹੋ ਰਹੀ ਹੈ ਤਾਂ ਦੁਬਾਰਾ ਤੋਂ ਅਪਾਇੰਟਮੈਂਟ ਲਏਗਾ, ਹਫਤੇ ਦੀ, 10 ਦਿਨ ਦੀ, 3 ਦਿਨ ਦੀ, 4 ਦਿਨ ਦੀ, ਯਾਨੀ ਕਿ ਦੁਬਾਰਾ ਤੋਂ ਉਹ ਪ੍ਰੋਸੈਸ ਜਿਹੜਾ ਹੈਗਾ ਉਹ ਸ਼ੁਰੂ ਕਰਨਾ ਪਏਗਾ। ਤਾਂ ਇਸ ਕਰਕੇ ਲੋਕਾਂ ਦੀ ਖੱਜਲ ਖੁਆਰੀ ਹੈ। ਦੂਜੇ ਪਾਸੇ ਹਾਲਾਂਕਿ ਇਹ ਬਿਲਕੁਲ ਸਹੀ ਹੈ ਕਿ ਸਟਾਫ ਤਾਂ ਬੈਠਾ ਹੈ, ਲੇਕਿਨ ਸਟਾਫ ਕੀ ਕਰੂਗਾ ਕਿ ਜਦ ਜਿਹੜੇ ਤਹਿਸੀਲਦਾਰ ਜਿਹੜੇ ਹੈ ਉਹ ਨਹੀਂ ਹੋਣਗੇ? ਤਾਂ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਨੂੰ ਲੈ ਕੇ ਇੱਥੇ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਲਗਾਤਾਰ ਵੱਧ ਰਹੀ ਹੈ, ਜਿਹਦੇ ਵਿੱਚ ਹਾਲਾਂਕਿ ਹੁਣ ਪੂਰੀ ਦਿਨ ਅੱਜ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਇਹ ਫੈਸਲਾ ਉਹ ਅਹਿਮ ਲਿਆ ਜਾਏਗਾ ਕਿ ਆਖਿਰ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਜਿਹੜੀ ਹੈ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਡੀਆਰਓ ਜਿਹੜੇ ਨੇ, ਉਹਨਾਂ ਦੀ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਹੁੰਦੀ ਹੈ। ਲੇਕਿਨ ਅੱਜ ਦਾ ਦਿਨ ਸਾਮੂਹਿਕ ਛੁੱਟੀ ਜਿਹੜੀ ਹੈ ਉਹ ਡਿਕਲੇਅਰ ਕੀਤੀ ਗਈ ਹੈ। ਇਹਦੇ ਨਾਲ ਨਾਲ ਕਿਸ ਤਰ੍ਹਾਂ ਦਾ ਫੈਸਲਾ ਹੁੰਦਾ ਹੈ, ਇਹ ਦੇਖਣਾ ਬਹੁਤ ਅਹਿਮ ਸਰਬਜੋਤ ਹੋਣ ਵਾਲਾ ਹੈ। ਹਾਲਾਂਕਿ ਸਾਰੀ ਪੰਜਾਬ ਦੀ ਤਹਿਸੀਲਾਂ ਦੇ ਵਿੱਚ ਅਸੀਂ ਗੱਲ ਕਰ ਲਈਏ, ਕਿਤੇ ਨਾ ਕਿਤੇ ਕਾਫੀ, ਹੁਣ ਤੁਸੀਂ ਦੇਖੋ ਕਿ ਜਿਹੜੇ ਇੱਥੇ ਦੇ EMPLOYEES ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਹੋ ਰਹੀ ਹੈ ਰਜਿਸਟਰੀਆਂ ਤੁਸੀਂ?
ਨਹੀਂ ਸਰ, ਅੱਜ ਨਹੀਂ ਹੋ ਰਹੀ ਸਰ, ਅੱਜ ਕੋਈ ਅਫਸਰ ਹੀ ਨਹੀਂ ਹੈਗਾ ਨਾ ਜੀ।
ਕਿਸ ਤਰ੍ਹਾਂ ਤੁਹਾਡਾ ਸਟਾਫ, ਕਿਉਂਕਿ ਲੋਕਾਂ ਦੀ ਬਹੁਤ ਜ਼ਿਆਦਾ ਰਸ਼ ਹੋ ਰਿਹਾ, ਲੋਕ ਇੱਥੇ ਪਹੁੰਚ ਰਹੇ ਨੇ, ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਕਿਸ ਤਰ੍ਹਾਂ ਉਹ ਕਰ ਰਹੇ ਹੋ?
ਐਸਾ ਹੀ ਕਹਿ ਰਹੇ ਵੀ ਅੱਜ ਜੋ ਮੀਟਿੰਗ 'ਚ ਕੋਈ ਫੈਸਲਾ ਆਏਗਾ ਤਾਂ ਉਸ ਰਿਗਾਰਡਿੰਗ ਸਭ ਕੁਝ ਹੋਏਗਾ ਨਾ ਜੀ।
ਅੱਛਾ, ਮੀਟਿੰਗ ਚੱਲ ਰਹੀ ਹੈ, ਮੀਟਿੰਗ।
ਅੱਜ ਮੀਟਿੰਗ ਚੱਲ ਰਹੀ ਹੈ ਅਫਸਰਾਂ ਸਾਹਿਬਾਨ ਦੇ ਸਟੇਟ ਪੱਧਰ ਤੇ। ਹਾਂਜੀ ਹਾਂ।
ਅੱਛਾ ਸਰ, ਤੁਸੀਂ
ਜਿਹੜੀ ਅਪਾਇੰਟਮੈਂਟ ਅੱਜ ਲਈ ਆ, ਉਹ ਵੈਲਿਡ ਹੈ ਕੱਲ ਤੱਕ
ਉਹ ਸਰ ਰੀਸ਼ਡਿਊਲ ਹੋ ਜਾਊਗੀ ਜੋ
ਹੈ?
ਜਿਹੜੀ ਅੱਜ ਦੀ ਅਪਾਇੰਟਮੈਂਟ ਹੈ, ਉਹ ਕਹਿ ਰਹੇ ਕਿ ਰੀਸ਼ਡਿਊਲ, ਯਾਨੀ ਕਿ ਕੱਲ ਹੋਏਗੀ, ਹਫਤੇ ਬਾਅਦ ਜਾਂ
ਕੱਲ ਰੀਸ਼ਡਿਊਲ ਹੋ ਜਾਏਗੀ ਤੁਹਾਡੀ।
ਨਹੀਂ, ਲੈਣ ਦੀ ਲੋੜ ਤਾਂ ਨਹੀਂ ਹੈਗੀ ਨਾ, ਦੁਬਾਰਾ ਲੈਣ ਦੀ ਲੋੜ ਤਾਂ ਨਹੀਂ ਹੈਗੀ ਨਾ, ਉਹੀ
ਕਿਸ ਤਰ੍ਹਾਂ?
ਇਹ ਸਰ ਇਹ ਉਹ ਤੁਹਾਨੂੰ ਕਰਾਉਣੀ ਪਏਗੀ ਉੱਥੇ ਬਾਹਰ ਜਾ ਕੇ ਨਾ
ਚੱਲ ਜੇਗੀ।
ਯਾਨੀ ਕਿ ਦੁਬਾਰਾ ਤੋਂ ਸਰ, ਦੁਬਾਰਾ ਤੋਂ ਪ੍ਰੋਸੈਸ ਹੈ।
ਨਹੀਂ, ਇਹ ਤੇ ਗਲਤ, ਇਹ ਤੇ ਗੱਲ ਗਲਤ ਹੈ। ਇਹ ਤੇ ਮਤਲਬ ਜੇ ਨਹੀਂ ਮਤਲਬ ਕਿਸੇ ਕਾਰਨ ਕਰਕੇ ਤੇ ਉਹੀ ਰਹਿਣੀ ਚਾਹੀਦੀ ਹੈ। ਇਹ ਤੇ ਗਲਤ ਹੈ, ਇਹ ਤੇ ਹਰਾਸਮੈਂਟ ਹੈ। ਉਥੇ 500 ਰੁਪਇਆ ਦੇ ਕੇ ਲਈ ਹੈ, ਫਿਰ ਹੁਣ ਦੁਬਾਰਾ ਫਿਰ 500 ਰੁਪਇਆ ਦੇਣਾ ਪਊਗਾ।
ਨਹੀਂ, ਉਹ ਦੇਣਾ ਨਹੀਂ ਪੈਂਦਾ ਜੀ, ਉਹ ਐਵੇਂ ਰੀਸ਼ਡਿਊਲ ਹੁੰਦੀ ਹੈ, ਵਨ ਟਾਈਮ ਹੋ ਜਾਂਦੀ ਹੈ ਉਹ।
ਅੱਛਾ, ਵਨ ਟਾਈਮ ਹੋ ਜਾਏਗੀ, ਯਾਨੀ ਕਿ ਰੀਸ਼ਡਿਊਲ ਹੋ ਜਾਏਗਾ। ਸਰ, ਤੁਸੀਂ ਵੀ ਇੱਥੇ ਕੰਮ ਆਏ ਸੀ ਕਿ ਕੰਮ ਕਰਾਉਣ?
ਆਹ ਰਜਿਸਟਰੀ ਕਰਾਉਣੀ ਹੈ।
ਇਹ ਇੱਥੇ ਤਾਂ ਸਟ੍ਰਾਈਕ ਚੱਲ ਰਹੀ ਹੈ, ਹੁਣ ਖੱਜਲ ਖੁਆਰੀ ਤਾਂ ਹੈ ਹੀ ਹੈ ਸਰ।
ਬਹੁਤ ਜ਼ਿਆਦਾ ਖਜੂਰਾ। ਐਕਚੁਅਲੀ ਇਹ ਪਹਿਲਾਂ ਇੱਕ ਦਿਨ ਦੱਸਣਾ ਚਾਹੀਦਾ, ਇਸ ਕਰਕੇ ਬੰਦ ਰਹੇਗਾ, ਨਾ ਆਉਣ ਲੋਕ। ਆ ਕੇ ਇੱਥੋਂ ਜਾਣਾ, ਹਰ ਇੱਕ ਬੰਦੇ ਨੇ ਆਪਣਾ ਆਪਣਾ ਕੰਮ ਛੱਡੇ ਹੋਏ ਆ ਤੇ ਬੜਾ ਔਖਾ ਨਿਕਲਣਾ ਫੈਮਿਲੀ ਦੇ ਵਿੱਚੋਂ।
ਬਿਲਕੁਲ ਬਿਲਕੁਲ, ਇਹ ਦਿੱਕਤ ਹੈਗੀ। ਸਰ ਤੁਸੀਂ?
ਸਰਟੀਫਾਈਡ ਕਾਪੀ ਲੈਣ ਆਏ ਸੀ ਜੀ।
ਅੱਛਾ
ਹਾਂ, ਮਿਲ ਨਹੀਂ ਰਹੀ ਕੋਈ, ਸਾਰੇ ਜਣੇ ਹੈ ਹੀ ਨਹੀਂ ਕੋਈ ਸੀਟ ਤੇ।
ਅੱਛਾ।
ਹਾਂਜੀ, 21 ਤਰੀਕ ਨੂੰ ਅਪਲਾਈ ਕਰੀ ਥੀ, ਅਬ ਤੱਕ ਕੋਈ ਸਰਟੀਫਾਈਡ ਕਾਪੀ ਨਹੀਂ ਮਿਲੀ।
ਤੇ ਸਰਬਜੋਤ, ਇਹ ਦਿੱਕਤਾਂ ਨੇ, ਦੇਖੋ ਨਹੀਂ ਪਤਾ ਹੁੰਦਾ ਕਿ ਅੱਜ ਸਟ੍ਰਾਈਕ ਹੈ, ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਉਹ ਨਹੀਂ ਦੱਸਿਆ ਜਾਂਦਾ, ਜਿਸ ਕਰਕੇ ਖੱਜਲ ਖੁਆਰੀ ਹੈ ਲੋਕਾਂ ਦੀ ਜਿਹੜੀ ਦਿੱਕਤ ਹੈ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹ ਹੈ ਕਿ ਜਿਨ੍ਹਾਂ ਨੇ ਅੱਜ ਦੀ ਅਪਾਇੰਟਮੈਂਟ ਲਿੱਤੀ ਹੈ, ਉਹਨਾਂ ਨੂੰ ਦੁਬਾਰਾ ਹੁਣ ਜਿਹੜਾ ਹੈ ਅਪਾਇੰਟਮੈਂਟ ਲੈਣੀ ਪਏਗੀ।
ਜੀ ਮਨੋਜ।
ਹੁਣ ਕੱਲ ਦੀ ਅਪਾਇੰਟਮੈਂਟ ਨਹੀਂ ਉਹਨਾਂ ਨੂੰ ਮਿਲੂਗੀ, ਹਫਤੇ ਦੀ, 10 ਦਿਨ ਬਾਅਦ ਜਾਂ ਫਿਰ 4 ਦਿਨ ਬਾਅਦ, 5 ਦਿਨ ਬਾਅਦ, ਇਸ ਤਰ੍ਹਾਂ ਦੀ ਅਪਾਇੰਟਮੈਂਟਸ ਲੈਣੀ ਪਏਗੀ। ਲੇਕਿਨ ਦੂਜੇ ਪਾਸੇ ਜਿਹੜੀ ਮੀਟਿੰਗ ਚੱਲ ਰਹੀ ਹੈ, ਉਹਦੇ ਵਿੱਚ ਵੀ ਅਹਿਮ ਫੈਸਲਾ ਜਿਹੜਾ ਸਰਕਟ ਹਾਊਸ ਲੁਧਿਆਣਾ ਦੇ ਵਿੱਚ ਚੱਲ ਰਹੀ ਹੈ, ਉਹਦੇ ਵਿੱਚ ਵੀ ਅਹਿਮ ਫੈਸਲਾ ਲਿਆ ਜਾ ਸਕਦਾ ਹੈ ਕਿ ਅੱਗੇ ਦੀ ਜਿਹੜੀ ਰਣਨੀਤੀ ਹੈ, ਚਾਹੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਡੀਆਰਓ ਜਿਹੜੇ ਨੇ, ਆਫੀਸਰਸ ਜਿਹੜੇ ਨੇ, ਉਹਨਾਂ ਦੀ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਹੁੰਦੀ ਹੈ, ਕਿਸ ਤਰ੍ਹਾਂ ਦੀ ਉਹਨਾਂ ਦੀ ਆਪਸੀ ਸਹਿਮਤੀ ਹੁੰਦੀ ਹੈ, ਸਰਕਾਰ ਦੇ ਨਾਲ ਕਿਸ ਤਰ੍ਹਾਂ ਦੀ ਮੀਟਿੰਗ ਹੁੰਦੀ ਹੈ, ਇਹ ਦੇਖਣਾ ਬਹੁਤ ਅਹਿਮ ਹੋਵੇਗਾ।
ਜੀ।
ਲੇਕਿਨ ਦੋਵੇਂ ਦੂਜਾ ਪੱਖ ਦੇਖੀਏ ਤਾਂ ਲੋਕਾਂ ਦੀ ਖੱਜਲ ਖੁਆਰੀ ਲਗਾਤਾਰ ਸਾਹਮਣੇ ਆ ਰਹੀ ਹੈ।
ਜੀ ਮਨੋਜ, ਤੇ ਰਜਿਸਟਰੀ ਕਰਵਾਉਣ ਲੋਕ ਉੱਥੇ ਪਹੁੰਚੇ ਨੇ ਤਹਿਸੀਲਾਂ 'ਚ, ਪਰ ਤਹਿਸੀਲਦਾਰ ਸਾਹਿਬ ਜੋ ਨੇ ਉਹ ਨਹੀਂ ਨੇ, ਜਿਸ ਕਰਕੇ ਖੱਜਲ ਖੁਆਰੀ ਦਾ ਸਾਹਮਣਾ ਆਮ ਪਬਲਿਕ ਨੂੰ ਕਰਨਾ ਪੈ ਰਿਹਾ।
ਜੀ।
ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ। ਤੇ ਅੱਜ ਮੀਟਿੰਗ ਹੈ ਲੁਧਿਆਣਾ 'ਚ ਲਗਾਤਾਰ ਜਾਰੀ ਹੈ। ਹੁਣ ਅੱਗੇ ਦਾ ਕੋਰਸ ਆਫ ਐਕਸ਼ਨ ਕੀ ਕੁਝ ਰਹੇਗਾ, ਇਸ ਮੀਟਿੰਗ ਤੋਂ ਬਾਅਦ ਹੀ ਤੈਅ ਹੋਏਗਾ, ਕਿਉਂਕਿ ਲੁਧਿਆਣਾ ਦਾ ਜ਼ਿਕਰ ਕਰੀਏ, ਲੁਧਿਆਣਾ 'ਚ ਪਟਵਾਰੀ ਤੇ ਕਾਨੂੰਗੋ ਦੀ ਮੀਟਿੰਗ ਲਗਾਤਾਰ ਜਾਰੀ ਹੈ, ਜਿਸ 'ਚ ਅੱਗੇ ਦੀ ਰਣਨੀਤੀ ਉਲੀਕੀ ਜਾਏਗੀ।